ਸਟਾਰਟ। ਸਿਆਚਿਨ ਗਲੇਸ਼ੀਅਰ ਬਾਰੇ ਭਾਰਤ ਅਤੇ ਪਾਕਿਸਤਾਨ ਦੇ ਰੱਖਿਆ ਸਕੱਤਰਾਂ ਦੀ ਗੱਲਬਾਤ ਇਸ ਵਾਰ ਕਾਫ਼ੀ ਸੰਤੋਸ਼ਜਨਕ ਰਹੀ ਹੈ ਡੰਡੀ। ਇਹ ਕਿਹਾ ਗਿਆ ਹੈ ਕਿ ਇਸ ਮਾਮਲੇ 'ਤੇ ਕੁਝ ਖੇਤਰਾਂ ਵਿੱਚ ਸਮਝੌਤਾ ਹੋ ਗਿਆ ਹੈ, ਜਿਸ ਨਾਲ 8 ਸਾਲ ਤੋਂ ਚੱਲਿਆ ਆ ਰਿਹਾ ਟਕਰਾਅ ਵਾਲਾ ਮਾਹੌਲ ਖ਼ਤਮ ਹੋਣ ਦੀ ਆਸ ਬੱਝਦੀ ਹੈ ਡੰਡੀ। ਭਰੋਸੇਯੋਗ ਸੂਤਰਾਂ ਅਨੁਸਾਰ ਇਸ ਵਾਰਤਾ ਵਿੱਚ ਸਿਆਚਿਨ ਸਮਝੌਤੇ ਦੇ ਨਾਲ-ਨਾਲ ਸਾਰੇ ਜੰਮੂ ਤੇ ਕਸ਼ਮੀਰ ਸੰਬੰਧੀ ਕੰਟਰੋਲ ਰੇਖਾ ਬਾਰੇ ਵੀ ਉਸਾਰੂ ਪਹੁੰਚ ਅਪਣਾਈ ਗਈ ਹੈ ਡੰਡੀ। ਢੁਕਵੇਂ ਫੈਸਲੇ 'ਤੇ ਪਹੁੰਚਣ ਲਈ ਦੋਹਾਂ ਧਿਰਾਂ ਵੱਲੋਂ ਸੁਹਿਰਦ ਯਤਨ ਕੀਤੇ ਗਏ ਹਨ ਡੰਡੀ। ਰੱਖਿਆ ਮੰਤਰਾਲੇ ਦੇ ਇੱਕ ਬੁਲਾਰੇ ਨੇ ਗੱਲਬਾਤ ਨੂੰ ਬੜਾ ਸਦਭਾਵਨਾਪੂਰਨ ਦੱਸਿਆ ਹੈ ਡੰਡੀ। ਸਮਝਿਆ ਜਾਂਦਾ ਹੈ ਕਿ ਦੋਹਾਂ ਧਿਰਾਂ ਨੇ ਸਾਰੇ ਜੰਮੂ ਤੇ ਕਸ਼ਮੀਰ ਵਿਚਲੀ ਕੰਟਰੋਲ ਰੇਖਾ 'ਤੇ ਭੜਕਾਹਟ ਰੋਕਣ ਦੀ ਲੋੜ ਅਤੇ ਗੁਜਰਾਤ ਦੇ ਰਨ ਕੱਛ ਦੇ ਪਾਣੀਆਂ ਦੀ ਹੱਦਬੰਦੀ ਬਾਰੇ ਵਿਸਥਾਰ ਨਾਲ ਵਿਚਾਰ ਵਟਾਂਦਰਾ ਕੀਤਾ ਡੰਡੀ। ਭਾਰਤ ਉੱਤਰੀ ਪਾਸੇ ਦੇ ਪੁਆਇੰਟ 9842 ਤੋਂ ਪਾਕਿਸਤਾਨ ਦੇ ਕਬਜ਼ੇ ਹੇਠਲੇ ਕਸ਼ਮੀਰ ਦੇ ਕਾਰਾਕੋਰਮ ਖੇਤਰ ਤੱਕ ਕੰਟਰੋਲ ਰੇਖਾ ਨੂੰ ਮਾਨਤਾ ਦੇਣ 'ਤੇ ਜ਼ੋਰ ਦੇ ਰਿਹਾ ਹੈ, ਜਦੋਂ ਕਿ ਪਾਕਿਸਤਾਨ ਸ਼ਿਮਲਾ ਸਮਝੌਤੇ ਦੇ ਸਮੇਂ ਵਾਲੀ 1972 ਦੀ ਪੋਜੀਸ਼ਨ 'ਤੇ ਵਾਪਸ ਆਉਣ ਲਈ ਕਹਿ ਰਿਹਾ ਹੈ ਡੰਡੀ। ਇਹੋ ਹੀ ਇੱਕ ਅਜਿਹੀ ਸਮੱਸਿਆ ਹੈ ਜਿਸ ਉੱਤੇ ਕੋਈ ਸਮਝੌਤਾ ਹੋਣ ਦੀ ਆਸ ਨਹੀਂ ਕੀਤੀ ਜਾ ਸਕਦੀ ਡੰਡੀ। ਸਿਆਚਿਨ ਗਲੇਸ਼ੀਅਰ ਸੰਬੰਧੀ ਅਸਲ ਝਗੜਾ 1984 ਤੋਂ ਸ਼ੁਰੂ ਹੋਇਆ, ਜਦੋਂ ਪਾਕਿਸਤਾਨੀ ਫੌਜਾਂ ਵੱਲੋਂ ਸਾਡੀਆਂ ਕੁਝ ਅਗਲੀਆਂ ਚੌਕੀਆਂ ਉੱਤੇ ਕੀਤੇ ਹਮਲੇ ਨੂੰ ਪਛਾੜਦੀਆਂ ਭਾਰਤੀ ਫੌਜਾਂ ਅੱਗੇ ਵਧਦੀਆਂ ਹੁਣ ਵਾਲੀ ਪੋਜੀਸ਼ਨ 'ਤੇ ਪਹੁੰਚ ਗਈਆਂ ਡੰਡੀ। ਜੰਮੂ ਕਸ਼ਮੀਰ ਵਿੱਚ ਜੋ ਕੰਟਰੋਲ ਰੇਖਾ 1984 ਨੂੰ ਮੰਨੀ ਗਈ ਸੀ, ਉਸ ਨੂੰ ਪੁਆਇੰਟ 9842 ਦਾ ਨਾਂ ਦਿੱਤਾ ਗਿਆ ਸੀ ਡੰਡੀ। ਅਸਲੀਅਤ ਇਹ ਹੈ ਕਿ ਸਿਆਚਿਨ ਦਾ ਝਗੜਾ ਜੰਮੂ ਕਸ਼ਮੀਰ ਦੇ ਮਾਮਲੇ ਦਾ ਹੀ ਇੱਕ ਹਿੱਸਾ ਹੈ ਡੰਡੀ। ਭਾਰਤ ਤੇ ਪਾਕਿਸਤਾਨ ਦੀਆਂ ਫੌਜਾਂ ਪੁਆਇੰਟ 9842 ਦੇ ਨਾਲ-ਨਾਲ ਚੌਕੀਆਂ 'ਤੇ 1972 ਤੋਂ ਲਗਾਤਾਰ ਪਹਿਰਾ ਦੇ ਰਹੀਆਂ ਸਨ ਜਿਹੜੀਆਂ ਕਿ 18,000 ਤੋਂ ਲੈ ਕੇ 22,000 ਫੁੱਟ ਤੱਕ ਦੀ ਉਚਾਈ 'ਤੇ ਹਨ। ਡੰਡੀ। 1984 ਵਿੱਚ ਪਾਕਿਸਤਾਨ ਨੇ ਜ਼ੋਰਦਾਰ ਹਮਲਾ ਕਰ ਦਿੱਤਾ, ਪਰ ਸਾਡੀਆਂ ਫੌਜਾਂ ਨੇ ਬਹਾਦਰੀ ਨਾਲ ਮੁਕਾਬਲਾ ਕਰਕੇ ਪਾਕਿਸਤਾਨੀ ਫੌਜਾਂ ਨੂੰ ਨਾ ਕੇਵਲ ਪਿੱਛੇ ਹੀ ਹਟਾ ਦਿੱਤਾ, ਸਗੋਂ ਪਾਕਿਸਤਾਨੀਆਂ ਦੀਆਂ ਕੁਝ ਅਗਲੀਆਂ ਚੌਕੀਆਂ 'ਤੇ ਵੀ ਕਬਜ਼ਾ ਕਰ ਲਿਆ ਅਤੇ ਹੁਣ ਦੋਵੇਂ ਧਿਰਾਂ ਦੀਆਂ ਫੌਜਾਂ ਬਿਲਕੁਲ ਆਹਮੋ ਸਾਹਮਣੇ ਖੜ੍ਹੀਆਂ ਹਨ। ਡੰਡੀ। ਭਾਵੇਂ ਕਿਸੇ ਵੀ ਹੰਗਾਮੀ ਹਾਲਤ ਦਾ ਮੁਕਾਬਲਾ ਕਰਨ ਲਈ ਦੋਹਾਂ ਦੇਸ਼ਾਂ ਦੇ ਫੌਜੀ ਕਮਾਂਡਰਾਂ ਵਿਚਕਾਰ ਹਾਟ ਲਾਈਨ ਮੌਜੂਦ ਹੈ, ਪਰ ਪਾਕਿਸਤਾਨੀ ਫੌਜਾਂ 'ਤੇ ਕੋਈ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਡੰਡੀ। ਇਸੇ ਲਈ ਭਾਰਤ ਇੰਨਾ ਜਾਨੀ ਤੇ ਮਾਲੀ ਨੁਕਸਾਨ ਕਰਵਾਉਣ ਤੋਂ ਬਾਅਦ ਹੁਣ ਇਹਨਾਂ ਚੌਕੀਆਂ ਤੋਂ ਪਿੱਛੇ ਹਟਣਾ ਨਹੀਂ ਚਾਹੁੰਦਾ। ਡੰਡੀ। ਜੇ ਇਹਨਾਂ ਚੌਕੀਆਂ ਨੂੰ, ਜਿਹੜੀਆਂ ਕਿ ਪਹਾੜ ਦੀਆਂ ਉੱਚੀਆਂ ਚੋਟੀਆਂ ਉੱਤੇ ਬਣੀਆਂ ਹੋਈਆਂ ਹਨ, ਖਾਲੀ ਕਰ ਦਿੱਤਾ ਗਿਆ ਤਾਂ ਪਾਕਿਸਤਾਨ ਦਾ ਹਮਲਾ ਹੋਣ ਦੀ ਸੂਰਤ ਵਿੱਚ ਇਹਨਾਂ ਉੱਤੇ ਦੁਬਾਰਾ ਕਬਜ਼ਾ ਕਰਨਾ ਮੁਸ਼ਕਲ ਹੋ ਜਾਵੇਗਾ। ਡੰਡੀ। ਹੁਣ ਜਦੋਂ ਦੁਨੀਆ ਵਿੱਚ ਸਰਦ ਜੰਗ ਖਤਮ ਹੋ ਗਈ ਹੈ ਅਤੇ ਅੰਤਰਰਾਸ਼ਟਰੀ ਸਥਿਤੀ ਕਾਫੀ ਬਦਲ ਚੁੱਕੀ ਹੈ, ਪਾਕਿਸਤਾਨ ਨੂੰ ਇਹ ਵਿਸ਼ਵਾਸ ਹੋ ਗਿਆ ਹੈ ਕਿ ਦੋ ਦੇਸ਼ਾਂ ਦੇ ਆਪਸੀ ਝਗੜਿਆਂ ਵਿੱਚ ਕਿਸੇ ਤੀਸਰੀ ਧਿਰ ਨੂੰ ਸ਼ਾਮਿਲ ਕਰਨਾ ਕਿਸੇ ਤਰ੍ਹਾਂ ਵੀ ਲਾਭਦਾਇਕ ਸਿੱਧ ਨਹੀਂ ਹੁੰਦਾ। ਡੰਡੀ। ਪਾਕਿਸਤਾਨ ਨੂੰ ਹੁਣ ਆਪਣੇ ਤਜਰਬੇ ਨਾਲ ਹੀ ਪਤਾ ਲੱਗ ਚੁੱਕਾ ਹੈ ਕਿ ਵਿਦੇਸ਼ੀ ਤਾਕਤਾਂ ਦਾ ਕੋਈ ਮਜ਼ਬੂਤ ਰਵੱਈਆ ਨਹੀਂ ਹੁੰਦਾ। ਡੰਡੀ। ਉਹਨਾਂ ਦੇ ਤਾਂ ਕੁਝ ਨਿਰਧਾਰਿਤ ਹਿੱਤ ਹੀ ਹੁੰਦੇ ਹਨ, ਜਿਨ੍ਹਾਂ ਨੂੰ ਉਹ ਕਿਸੇ ਖਾਸ ਸਮੇਂ 'ਤੇ ਆਪਣੇ ਲਈ ਜਿਹੜੀ ਗੱਲ ਲਾਹੇਵੰਦ ਮਹਿਸੂਸ ਹੁੰਦੀ ਹੈ, ਉਸ ਅਨੁਸਾਰ ਉਹ ਆਪਣਾ ਰਵੱਈਆ ਬਦਲ ਲੈਂਦੀਆਂ ਹਨ। ਡੰਡੀ। ਕਦੀ ਅਮਰੀਕਾ, ਬਰਤਾਨੀਆ ਤੇ ਚੀਨ ਪੂਰੀ ਤਰ੍ਹਾਂ ਪਾਕਿਸਤਾਨ ਦੇ ਪੱਖ ਵਿੱਚ ਸਨ, ਪਰ ਹੁਣ ਉਹਨਾਂ ਦਾ ਰਵੱਈਆ ਨਿਰਪੱਖ ਹੋ ਗਿਆ ਹੈ। ਡੰਡੀ। ਉਹ ਭਾਰਤ ਤੇ ਪਾਕਿਸਤਾਨ ਦੋਹਾਂ 'ਤੇ ਹੀ ਦਬਾਅ ਪਾਉਂਦੇ ਹਨ ਕਿ ਉਹ ਆਪਣੇ ਮਤਭੇਦਾਂ ਨੂੰ ਸ਼ਿਮਲਾ ਸਮਝੌਤੇ ਅਧੀਨ ਹੱਲ ਕਰ ਲੈਣ। ਡੰਡੀ। ਪਾਕਿਸਤਾਨ ਅਜੇ ਤੱਕ ਇਸ ਗੱਲ ਤੋਂ ਕੰਨੀਂ ਕਤਰਾ ਰਿਹਾ ਹੈ। ਡੰਡੀ।